ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ Sukhraj dairy farming ਦੇ ਵਿੱਚ। ਦੋਸਤੋ, ਅੱਜ ਦੀ ਵੀਡੀਓ ਪਿੰਡ ਵੜਿੰਗ ਘਰੇਲੂ ਪਰਿਵਾਰ ਦੇ ਘਰੋਂ ਦੋਸਤੋ ਵੀਡੀਓ ਕਵਰ ਕਰ ਰਹੇ ਹਾਂ। ਦੋਸਤੋ, ਇੱਕ ਗੱਭਣ ਗਾਂ ਦੀ ਦੋਸਤੋ ਸਾਰੀ ਡਿਟੇਲ ਬਾਈ ਤੋਂ ਲੈ ਕੇ ਤੁਹਾਡੇ ਨਾਲ ਸਾਂਝੀ ਕਰਾਂਗੇ। ਜਿਨ੍ਹਾਂ ਵੀਰਾਂ ਨੇ ਦੋਸਤੋ ਹਜੇ ਤਾਈਂ ਆਪਣੇ ਸੁਖਰਾਜ ਡੇਅਰੀ ਫਾਰਮ ਚੈਨਲ ਨੂੰ ਦੋਸਤੋ ਸਬਸਕ੍ਰਾਈਬ ਨਹੀਂ ਕੀਤਾ, ਉਹਨਾਂ ਵੀਰਾਂ ਨੂੰ ਰਿਕੁਐਸਟ ਆ ਵੀ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਫੇਸਬੁੱਕ ਪੇਜ ਨੂੰ ਦੋਸਤੋ ਫੋਲੋ ਕਰ ਲਿਓ। ਬਾਈ ਦੇ ਦੋਸਤੋ ਬਹੁਤ ਚੰਗੇ ਪਸ਼ੂ ਘਰੇ ਤਿਆਰ ਕੀਤੇ ਹੋਏ ਆ। ਦੋਸਤੋ, ਜੇ ਗੱਲ ਕਰ ਲਈਏ ਆ ਦੋਸਤੋ, ਮਾਵਾਂ ਧੀਆਂ ਵੇਖ ਸਕਦੇ ਆ। ਆ ਉਹਦੀ ਧੀ ਆ ਦੋਸਤੋ, ਬਹੁਤ ਵੱਡੇ ਕੱਦ ਕਾਠ ਵਾਲੀ, ਚੰਗਾ ਸੀਮਨ ਲਵਾਇਆ ਸੀ ਬਾਈ ਜਾਂਦਾ। ਤੇ ਅੱਗੇ ਦੋਸਤੋ ਬਾਈ ਕੋਲੇ ਇੱਕ ਝੋਟੀ ਵੀ ਆ, ਬਹੁਤ ਸੋਹਣੀ ਤਿਆਰ ਹੋਈ, ਤੇ ਬਾਈ ਕਹਿੰਦਾ ਦੋ ਸਾਲਾਂ ਦੀ ਹੈ ਦੋਸਤੋ, ਇਹ ਏ ਆਈ ਇਹਦੀ ਕਰਵਾ ਦਿੱਤੀ। ਤੇ ਇੱਕ ਦੋਸਤੋ ਬਾਈ ਕੋਲੇ ਵੱਛੀ ਆ, ਇਹ ਵੀ ਬਹੁਤ ਸੋਹਣੀ ਆ ਦੋਸਤੋ, ਚੰਗੇ ਸੀਮਨ ਦੀ ਆ। ਤੇ ਇੱਕ ਆ ਦੋਸਤੋ ਅੱਜ ਆਪਾਂ ਗੱਭਣ ਗਾਂ ਦੀ ਬਾਈ ਕੋਲੋਂ ਵੀਡੀਓ ਕਵਰ ਕਰਨ ਲੱਗੇ ਆ, ਬਹੁਤ ਚੰਗੀ ਦੋਸਤੋ। ਸਾਰੀ ਡਿਟੇਲ ਬਾਈ ਤੋਂ ਲੈਨੇ ਆ। ਆਓ ਬਾਈ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ।
ਬਾਈ ਸਤਿ ਸ਼੍ਰੀ ਅਕਾਲ ਜੀ, ਧੰਨਵਾਦ ਤੁਹਾਡਾ ਜੀ ਸਾਡੇ ਕੋਲ ਵਾਸਤੇ।
ਹੋਰ ਠੀਕ ਠਾਕ? ਹਾਂ, ਇੱਕ ਵਾਰੀ ਨਾਂ ਦੱਸ ਦੀ ਵੀਰ।
ਮੇਰਾ ਨਾਂ ਜਸਦੀਪ ਸਿੰਘ ਬਾਈ, ਬਿੱਟੂ ਆਂਦੇ ਪਿੰਡ ਦੇ ਮੈਂ।
ਠੀਕ ਆ, ਪਿੰਡ 'ਚ ਬਿੱਟੂ ਆਂਦੇ ਆ।
ਹਾਂਜੀ,
ਠੀਕ ਆ ਬਾਈ ਬਿੱਟੂ, ਆਪਣਾ ਨੰਬਰ ਵੀ ਦੱਸ ਦੀ ਇੱਕ ਵਾਰੀ।
ਮੇਰਾ ਨੰਬਰ ਆ ਬਾਈ ਜੀ ਚੁਰਾਨਵੇਂ ਛੇ ਤੀਹ ਬਾਹਠ ਛੇ ਬਾਹਠ ਛੇ ਪਝੱਤਰ।
ਚੁਰਾਨਵੇਂ ਛੇ ਤੀਹ ਬਾਹਠ ਛੇ ਪਝੱਤਰ। ਠੀਕ ਆ ਬਾਈ, ਆਪਣੇ ਪਸ਼ੂ ਘਰ ਦੇ ਹੀ ਆ?
ਹਾਂਜੀ ਬਾਈ, ਘਰੇ ਪਾਲੀ ਆ ਵੈੜ।
ਠੀਕ ਆ। ਤੇ ਬਾਈ ਕਿੰਨਵਾਂ ਸੂਆ ਸੂਣੀ ਆ?
ਤੀਜੇ ਸੂਏ ਸੂਣਾ ਬਾਈ ਇਹਨੇ।
ਤੀਜਾ ਸੂਆ ਸੂਣਾ। ਠੀਕ ਆ। ਕਿੰਨਾ ਕੁ ਦੁੱਧ ਪਾ ਦਿੰਦੀ ਹੈ ਬਾਈ?
ਦੁੱਧ ਬਾਈ ਪਹਿਲੇ ਸੂਏ ਪੱਚੀ ਛੱਬੀ ਕਿਲੋ ਦਿੱਤਾ ਹੀ ਆ, ਦੂਜੇ ਤੀਹ ਦਿੱਤਾ, ਐਤਕੀ ਕੋਈ ਦੋ ਕਿਲੋ ਦੀ ਵੱਧ ਹੀ ਆਸ ਆ ਜੀ।
ਠੀਕ ਆ, ਠੀਕ ਆ, ਠੀਕ ਆ। ਲਓ ਵੀ ਸੱਜਣੋ, ਦੂਜੇ ਸੂਏ ਬਾਈਆਂ ਦਾ ਤੀਹ ਕਿਲੋ ਦਿੱਤਾ, ਐਤਕੀ ਅਨੁਮਾਨ ਆ ਵੀ ਵੱਧ ਦੇਣ ਦੀ ਇਹਦੀ ਹੈਗੀ ਹੈ ਸ਼ਮਤਾ ਦੋਸਤੋ। ਤੇ ਬਾਈ ਸੀਮਨ ਵਗੈਰਾ ਦਾ ਰਿਕਾਰਡ ਦਾ ਕੋਈ ਹੈ?
ਸੀਮਨ ਵਗੈਰਾ ਵੀਰੇ ਸਰਕਾਰੀ ਲਵਾਏ ਆ ਜੀ, ਪਰ ਸੀਮਨ ਚੰਗਾ ਲਵਾਇਆ ਜੀ।
ਠੀਕ ਆ, ਲੱਗਿਆ ਸਰਕਾਰੀ ਆ।
ਹਾਂਜੀ,
ਠੀਕ ਆ। ਦਿਨ ਕਿੰਨੇ ਕੁ ਲੈ ਜੂ ਵੀਰ?
ਦਿਨ ਵੀਰੇ ਪੰਜ ਦਿਨ ਪਏ ਇਹਦੇ।
ਪੰਜ ਦਿਨ ਹਜੇ ਸੂਣ ਦੇ ਵਿੱਚ ਬਾਕੀ ਆ। ਲਓ ਵੀ ਸੱਜਣੋ, ਸੋਹਣੇ ਕੱਦ ਕਾਠ ਵਾਲੀ ਆ। ਜੇ ਗੱਲ ਕਰੀਏ ਬਾਈ ਦਾ ਅਨੁਮਾਨ ਆ ਵੀ ਐਤਕੀ ਵੱਧ ਦੁੱਧ ਦੇਣਾ ਦੋਸਤੋ। ਪਹਿਲ ਪਹਿਲੇ ਸੂਏ ਛੱਬੀ ਲੀਟਰ ਦਿੱਤਾ ਤੇ ਦੂਜੇ ਸੂਏ ਦੋਸਤੋ ਤੀਹ ਲੀਟਰ ਦਿੱਤਾ। ਐਤਕੀ ਅਨੁਮਾਨ ਆ ਵੀ ਇਸ ਤੋਂ ਵੀ ਵੱਧ ਦੇਊਗੀ। ਬਾਕੀ ਦੋਸਤੋ ਬਾਈ ਦੇ ਘਰ ਦੇ ਹੀ ਪਸ਼ੂ ਆ, ਕੋਈ ਵਪਾਰ ਦਾ ਕੰਮ ਨਹੀਂ। ਨੇੜੇ ਹੋ ਕੇ ਦੋਸਤੋ ਤੁਹਾਨੂੰ ਥਣਾਂ ਦਾ ਸਾਈਜ਼ ਗਿਆ ਵਿਖਾ ਦਿੰਦੇ ਆ, ਵੇਖ ਸਕਦੇ ਆ। ਬਹੁਤ ਸੋਹਣਾ ਦੋਸਤੋ, ਅਗਲੇ ਨਾਲ ਅਗਲਾ ਸੇਮ ਸਾਈਜ਼ ਆ ਤੇ ਮਗਰਲੇ ਨਾਲ ਮਗਰਲਾ ਦੋਸਤੋ। ਬਾਈ ਦੀ ਗੱਲ ਕਰੀਏ ਦੋਸਤੋ, ਬੇਸ਼ੱਕ ਘੱਟ ਆ ਗੈਪ ਤੇ ਥਣਾਂ ਦਾ ਸਾਈਜ਼ ਦੋਸਤੋ ਬਹੁਤ ਸੋਹਣਾ, ਤੇ ਥੋੜੀਆਂ ਹੀ ਭਲਾਂ ਜ਼ਰੂਰ ਆ, ਜੋ ਭਲਾਂ ਲਾਈਆਂ ਦੋਸਤੋ ਹਵਾਨਾ ਬਹੁਤ ਸੋਹਣਾ ਬਣਾ ਜਾਣਾ ਇਹਨੇ। ਵੇਖ ਸਕਦੇ ਆ ਭਲਾਂ ਕਰੀ ਖੜੀ ਹੈ ਦੋਸਤੋ, ਬਾਕੀ ਕੋਈ ਐਡੀ ਹੈ ਨਹੀਂਗੀ। ਸੂਣ ਵਾਲਾ ਪਸ਼ੂ ਦੋਸਤੋ ਭਲਾਂ ਆਮ ਹੀ ਕਰ ਜਾਂਦਾ। ਵੇਖ ਸਕਦੇ ਅਗਲੇ ਤੋਂ ਅਗਲੇ ਦਾ ਗੈਪ ਦੋਸਤੋ ਬਹੁਤ ਆ, ਹੂੰ ਠੀਕ ਆ।
ਪਿਛਲੇ ਦਾ ਵੀ ਬਹੁਤ ਆਈ, ਬਹਿਣ ਬੂਹਣ ਨਾ ਹੋ ਜਾਂਦਾ ਥੋੜਾ ਜਿਹਾ।
ਸੋਹਣੇ ਕੱਦ ਕਾਠ ਵਾਲੀ ਆ, ਰਾਜੀ ਪਲੀ ਆ। ਇੱਥੇ ਆਉਂਗੇ ਤਾਂ ਉਮੀਦ ਆ ਤੁਹਾਨੂੰ ਜ਼ਰੂਰ ਪਸੰਦ ਆਊ। ਤੋਰ ਕੇ ਵਿਖਾਉਣੇ ਆ। ਲੈ ਬਈ ਖੋਲ ਲਈ, ਤੋਰ ਕੇ ਵਿਖਾ ਦਈਏ।
ਮੁੱਲ ਵੀ ਆਪਾਂ ਕਰਦੇ
ਲਓ ਵੀ, ਹਵਾਨੇ ਨਹੀਂ ਨਿਗਾਹ ਮਾਰ ਲਓ, ਬਹੁਤ ਸੋਹਣਾ ਦੋਸਤੋ, ਪੂਰਾ ਵੱਡਾ ਹਵਾਨਾ। ਉਮੀਦ ਆ ਵੀ ਪੈਂਤੀ ਛੱਤੀ ਲੀਟਰ ਦੇ ਏੜ ਗੇੜ 'ਚ ਦੋਸਤੋ ਇਹਨੇ ਚੱਲਣਾ। ਪੂਰਾ ਵੱਡਾ ਹਵਾਨਾ ਦੇਖ ਸਕਦੇ ਆ। ਸੋਹਣੇ ਕੱਦ ਕਾਠ ਵਾਲੀ ਆ, ਰਾਜੀ ਪਲੀ ਆ, ਚੰਗੀ ਫੇਸ ਬਿਊਟੀ ਆ।
ਬਸ ਕੇ ਕਢਾਉਣਾ ਅਗਲਾ ਬਾਈ, ਅਗਲਾ ਕਢਾਉਣਾ ਥੋੜਾ।
ਹੈਂ ਵੀ ਨਾ ਨਾ ਬਸ ਬਾਈ, ਕੋਈ ਚੱਕਰ ਨਹੀਂ। ਬਾਕੀ ਦੋਸਤੋ ਤੁਹਾਨੂੰ ਤੋਰ ਕੇ ਵਿਖਾਤੀ ਆ, ਜਿਹੜੇ ਵੀਰ ਦੇ ਪਸੰਦ ਹੋਵੇ ਤਾਂ ਇੱਥੇ ਆ ਕੇ ਆਪਦੀ ਤਸੱਲੀ ਤੁਸੀਂ ਕਰ ਲੈਣੀ ਆ। ਪਿੰਡ ਵੜੰਗਾ, ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ ਆ। ਤੇ ਰੇਟ ਆਪਾਂ ਬਾਈ ਤੋਂ ਪੁੱਛ ਲੈਂਦੇ ਆ। ਰੇਟ ਕੀ ਕਰਾਂਗੇ ਬਾਈ?
ਵੀਰੇ ਡੇਢ ਲੱਖ ਰੁਪਏ ਡਿਮਾਂਡ,
ਡੇਢ ਲੱਖ ਰੁਪਈਆ, ਕੋਈ ਥੋੜਾ ਬਹੁਤਾ ਮਾਨਤਾਨ?
ਮਾਨਤਾਨ ਕਰ ਦਿਆਂਗੇ।
ਲਓ ਵੀ, ਡੇਢ ਲੱਖ ਰੁਪਈਆ ਰੇਟ ਆ ਬਾਈਆਂ ਦਾ, ਮਾਨਤਾਨ ਤੁਹਾਡਾ ਇੱਥੇ ਆਇਆਂ ਦਾ ਜ਼ਰੂਰ ਹੋ ਜਾਊਗਾ। ਵੈੜ ਦੋਸਤੋ ਬਹੁਤ ਸੋਹਣੀ ਆ, ਚੰਗੇ ਸੀਮਨ ਲਵਾਉਂਦਾ ਬਾਈ। ਐਤੀ ਵੀ ਦੋਸਤੋ ਬਾਈਆਂ ਦਾ ਚੰਗਾ ਸਰਕਾਰੀ ਸੀਮਨ ਲੱਗਿਆ ਹੋਇਆ। ਜਿਹੜੇ ਵੀਰ ਦੇ ਪਸੰਦ ਹੋਵੇ, ਨੰਬਰ ਸਕਰੀਨ ਤੇ ਚੱਲ ਰਿਹਾ, ਇਸ ਨੰਬਰ ਤੇ ਸੰਪਰਕ ਕਰ ਲਿਓ ਜੀ ਤੇ Sukhraj dairy farm channel ਨੂੰ ਦੋਸਤੋ ਸਬਸਕ੍ਰਾਈਬ ਕਰ ਲਿਓ। ਮਿਲਦੇ ਹਾਂ ਦੋਸਤੋ ਆਉਣ ਵਾਲੀ ਨਵੀਂ ਵੀਡੀਓ ਨਾਲ। ਧੰਨਵਾਦ।